ਜਿਸ ਜਗ੍ਹਾ ਤੇ ਅਸੀਂ ਖੜੇ ਆ, ਇਹ ਕੋਈ ਸਤਲੁਜ ਦਰਿਆ ਨਹੀਂ ਆ, ਇਹ ਸਗੋਂ ਲੋਕਾਂ ਦੇ ਖੇਤ ਨੇ ਜਿੱਥੇ ਸਤਲੁਜ ਦਰਿਆ ਨੇ ਤਬਾਹੀ ਮਚਾਈ ਹੋਈ ਆ। ਇੱਧਰ ਦੀਆਂ ਜਿਹੜੀਆਂ ਤਸਵੀਰਾਂ ਨੇ, ਇਹ ਆਪ ਮੁਹਾਰੇ ਬਿਆਨ ਕਰਦੀਆਂ ਪਈਆਂ ਨੇ ਕਿ ਸਤਲੁਜ ਦਰਿਆ ਨੇ ਇਸ ਇਲਾਕੇ ਦੇ ਵਿੱਚ ਕਿੰਨੀ ਕੁ ਮਾਰ ਕੀਤੀ। ਲੋਕ ਆਪਣੀਆਂ ਘਰਾਂ ਤੱਕ ਪਹੁੰਚਣ ਲਈ ਕਿਸ਼ਤੀ ਦਾ ਸਹਾਰਾ ਲੈਂਦੇ ਨੇ ਔਰ ਲੋਕਾਂ ਦੇ ਘਰਾਂ ਵਿੱਚ ਪਾਣੀ ਜਿਹੜਾ ਉਹ ਵੜਦਾ ਜਾ ਰਿਹਾ ਤੇ ਮਾਲ ਡੰਗਰ ਵੀ ਉਵੇਂ ਹੀ ਜਿਹੜਾ ਇਹਨਾਂ ਲੋਕਾਂ ਦਾ ਖੜਾ ਤਾ।
ਇਹ 10-12 ਦਿਨ ਹੋ ਗਏ ਜੀ। ਪਾਣੀ ਇਹ ਰੋਜ਼ ਆਪਣਾ ਪਿੱਛੇ ਪਹਿਲਾਂ ਵਗਦਾ ਰਿਹਾ ਤੇ 5-7 ਦਿਨ ਹੋ ਗਏ ਨੇ ਪਾਣੀ ਇੱਥੇ ਆਏ ਨੂੰ। ਪਾਣੀ ਫੁੱਲ ਚੱਲੀ ਜਾਂਦਾ ਜੀ। ਕੱਲ ਮਾੜਾ ਜਿਹਾ ਠਹਿਰਿਆ ਪਾਣੀ, ਅੱਜ ਫਿਰ ਪਾਣੀ ਵੱਧ ਗਿਆ। ਘਰਾਂ ਦੇ ਵਿੱਚ ਪਾਣੀ ਵੜ ਗਿਆ ਸਰਦਾਰ ਜੀ, ਆਪਣਾ ਕੋਠੀਆਂ ਬਹਿ ਗਈਆਂ ਨੇ, ਬੁਰੇ ਹਾਲ ਨੇ।
ਕੋਈ ਆਇਆ ਮਦਦ ਲਈ ਆਇਆ ਕੋਈ?
ਮਦਦ ਲਈ ਕੋਈ ਨਹੀਂ ਆਉਂਦਾ ਜੀ। ਕੋਈ ਆਪ ਜਿਹੜੇ ਸੇਵਾ ਵਾਲੇ ਗਏ ਉਹ ਮਦਦ ਕਰਦੇ ਪਏ ਨੇ, ਹੋਰ ਪ੍ਰਸ਼ਾਸਨ ਤਾਂ ਕੋਈ ਵੀ ਨਹੀਂ ਬੰਦਾ ਆਇਆ।
ਸਮਾਨ ਸਾਰਾ ਭਿੱਜਿਆ ਪਿਆ। ਜੇ ਕੋਈ ਫੀਡ ਆਉਂਦੀ ਸਰਕਾਰ ਦਿੰਦੀ ਏ। ਪਿਛਲਾ ਪਹਿਲਾਂ ਕਮਾਲੇ ਵਾਲਾ ਹੋ ਗਿਆ, ਪੱਲਾ ਮੇਗਾ ਹੋ ਗਿਆ, ਦਰਵੇਸ਼ ਹੋ, ਇੱਧਰ ਚਲੀ ਜਾਂਦੀ ਹੈ। ਇੱਥੇ ਤੱਕ ਲਾਲ ਸਿੰਘ ਵਾਲਾ ਚੁੱਗੇ ਤੇ ਗਣੇਸ਼ ਵਾਲੀ ਟਾਹਣੀ ਤੇ ਕੁਝ ਵੀ ਨਹੀਂ ਮਿਲਦਾ ਪਿਆ।
ਕਿ ਇਹ ਤਸਵੀਰ ਜਿਹੜੀ ਆ ਉਹ ਸਤਲੁਜ ਦਰਿਆ ਦੇ ਪਾਣੀ ਦੀ ਆ, ਤਾਂ ਪਾਣੀ ਦੀ ਜਿਹੜੀ ਸਪੀਡ ਆ ਉਹ ਕਿੰਨੀ ਹੋਵੇਗੀ, ਕਿੰਨੀ ਸਪੀਡ ਦੇ ਨਾਲ ਪਾਣੀ ਜਿਹੜਾ ਉਹ ਚੱਲ ਰਿਹਾ। ਤਾਂ ਲੋਕ ਇੱਥੋਂ ਜਦੋਂ ਇਹ ਸੜਕ ਹੈਗੀ ਆ, ਲੋਕ ਜਦੋਂ ਉਧਰ ਪਾਰ ਜਾਂਦੇ ਨੇ ਤਾਂ ਤੁਰ ਕੇ ਜਾਣਾ ਬਹੁਤ ਔਖਾ। ਲੋਕ ਇਸ ਕਿਸ਼ਤੀ ਦਾ ਸਹਾਰਾ ਲੈ ਕੇ ਜਾਂਦੇ ਆ ਤੇ ਕਿਸ਼ਤੀ ਵੀ ਦੇਖੋ ਚੱਪੋਂ ਵਾਲੀ ਵੀ ਕਿਸ਼ਤੀ ਆ। ਇਸ ਇਲਾਕੇ ਦੇ ਵਿੱਚ ਅਜੇ ਤੱਕ ਕੋਈ ਮੋਟਰ ਬੋਟ ਨਹੀਂ ਆਈ, ਕੋਈ ਅਗਨ ਬੋਟ ਨਹੀਂ ਆਈ। ਜਿਸ ਜਗ੍ਹਾ ਤੇ ਅਸੀਂ ਖੜੇ ਆ, ਇਹ ਕੋਈ ਸਤਲੁਜ ਦਰਿਆ ਨਹੀਂ ਆ, ਇਹ ਸਗੋਂ ਲੋਕਾਂ ਦੇ ਖੇਤ ਨੇ ਜਿੱਥੇ ਸਤਲੁਜ ਦਰਿਆ ਨੇ ਤਬਾਹੀ ਮਚਾਈ ਹੋਈ ਆ। ਤਾਂ ਲੋਕ ਆਪਣਾ ਘਰ-ਬਾਰ ਛੱਡ ਕੇ ਇਹਨਾਂ ਬੰਨਾਂ ਦੇ ਉੱਪਰ ਬੈਠੇ ਹੋਏ ਨੇ। ਤਾਂ ਮਗਰਲੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਕਿ ਇਸ ਖੇਤਾਂ ਦੇ ਵਿੱਚ, ਇਹਨਾਂ ਖੇਤਾਂ ਦੇ ਵਿੱਚ ਕਿਸ਼ਤੀ ਚੱਲਦੀ ਪਈ ਆ, ਕਿਉਂਕਿ ਪਾਣੀ ਹੀ ਇੰਨਾ ਡੂੰਘਾ ਕਿ ਲੋਕਾਂ ਨੂੰ ਆਪਣੇ ਘਰਾਂ ਤੱਕ ਜਾਣ ਲਈ ਕਿਸ਼ਤੀ ਦਾ ਸਹਾਰਾ ਲੈਣਾ ਪੈ ਰਿਹਾ। ਤਾਂ ਇੱਧਰ ਦੀਆਂ ਜਿਹੜੀਆਂ ਤਸਵੀਰਾਂ ਨੇ, ਇਹ ਆਪ ਮੁਹਾਰੇ ਬਿਆਨ ਕਰਦੀਆਂ ਪਈਆਂ ਨੇ ਕਿ ਸਤਲੁਜ ਦਰਿਆ ਨੇ ਇਸ ਇਲਾਕੇ ਦੇ ਵਿੱਚ ਕਿੰਨੀ ਕੁ ਮਾਰ ਕੀਤੀ ਆ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ। ਤਾਂ ਸਾਹਮਣੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਲੋਕ ਆਪਣੀਆਂ ਘਰਾਂ ਤੱਕ ਪਹੁੰਚਣ ਲਈ ਕਿਸ਼ਤੀ ਦਾ ਸਹਾਰਾ ਲੈਂਦੇ ਨੇ ਔਰ ਲੋਕਾਂ ਦੇ ਘਰਾਂ ਵਿੱਚ ਪਾਣੀ ਜਿਹੜਾ ਉਹ ਵੜਦਾ ਜਾ ਰਿਹਾ ਤੇ ਮਾਲ ਡੰਗਰ ਵੀ ਉਵੇਂ ਹੀ ਜਿਹੜਾ ਇਹਨਾਂ ਲੋਕਾਂ ਦਾ ਖੜਾ। ਤਾਂ ਲੋਕ ਜਿਹੜੇ ਆ ਇਸ ਦਰਿਆ ਦੀ ਮਾਰ ਤੋਂ, ਇਹਨਾਂ ਹੜ੍ਹਾਂ ਦੀ ਮਾਰ ਤੋਂ ਬਹੁਤ ਜ਼ਿਆਦਾ ਦੁਖੀ ਨੇ, ਕਿਉਂਕਿ ਤਬਾਹੀ ਦਾ ਮੰਜ਼ਰ ਹੈ। ਦਰਦ ਭਰੀਆਂ ਜਿਹੜੀਆਂ ਲੋਕਾਂ ਦੀਆਂ ਆਵਾਜ਼ਾਂ ਇਹ ਬਿਆਨ ਕਰ ਰਹੀਆਂ ਨੇ ਕਿ 2023 ਦੇ ਵਿੱਚ ਵੀ ਉਹਨਾਂ ਨੇ ਇਹੀ ਮਾਰ ਝੱਲੀ ਸੀ ਤੇ ਅੱਜ ਫਿਰ 2025 ਆ ਗਿਆ। ਉਦੋਂ ਵੀ ਵੱਡਾ ਨੁਕਸਾਨ ਹੋਇਆ ਸੀ, ਉਦੋਂ ਵੀ ਲੋਕਾਂ ਤੇ ਮਨਾਂ ਮੋਹੀ ਕਰਜ਼ੇ ਚੜ੍ਹ ਗਏ ਸੀਗੇ ਤੇ ਅੱਜ ਫਿਰ ਫਸਲਾਂ ਤਬਾਹ ਹੋ ਗਈਆਂ। ਅੱਜ ਫਿਰ ਉਹਨਾਂ ਦੇ ਸਿਰ ਦੇ ਉੱਪਰ ਜਿਹੜੀ ਕਰਜ਼ੇ ਦੀ ਪੰਡ ਆ ਉਹ ਬਹੁਤ ਵੱਡੀ ਹੋ ਗਈ ਆ। ਤਾਂ ਅਸੀਂ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ ਕਿ ਇੱਥੋਂ ਦੇ ਹਾਲਾਤ ਕੀ ਨੇ। ਕੀ ਨਾਮ ਕੀ ਹੈ ਜੀ ਤੁਹਾਡਾ?
ਸਵਰਨ ਸਿੰਘ ਜੀ।
ਸਵਰਨ ਸਿੰਘ ਜੀ, ਆਪਾਂ ਗੱਲ ਇਸੇ ਇਲਾਕੇ ਦੀ ਕਰਦੇ ਹਾਂ।
ਕਿ ਇਸ ਇਲਾਕੇ ਦੇ ਵਿੱਚ ਜਿਹੜਾ ਪਾਣੀ ਹੈ ਉਹ ਕਿੰਨੇ ਦਿਨਾਂ ਤੋਂ ਆਇਆ?
ਇਹ 10-12 ਦਿਨ ਹੋ ਗਏ ਜੀ। ਪਾਣੀ ਇਹ ਰੋਜ਼ ਆਪਣਾ ਪਿੱਛੇ ਪਹਿਲਾਂ ਵਗਦਾ ਰਿਹਾ ਤੇ 5-7 ਦਿਨ ਹੋ ਗਏ ਨੇ ਪਾਣੀ ਇੱਥੇ ਆਏ ਨੂੰ। ਪਾਣੀ ਫੁੱਲ ਚੱਲੀ ਜਾਂਦਾ ਜੀ। ਕੱਲ ਮਾੜਾ ਜਿਹਾ ਠਹਿਰਿਆ ਪਾਣੀ, ਅੱਜ ਫਿਰ ਪਾਣੀ ਵੱਧ ਗਿਆ।
ਅੱਛਾ, ਕੱਲ ਘਟ ਗਿਆ ਸੀਗਾ?
ਕੱਲ ਘਟਿਆ ਸੀ, ਅੱਜ ਫਿਰ ਪਾਣੀ ਵੱਧ ਗਿਆ।
ਹਾਂ, ਕਿੰਨਾ ਕੁਝ ਆਪਾਂ ਗੱਲ ਕਰੀਏ ਤਾਂ ਨੁਕਸਾਨ ਦੀ, ਇਸ ਇਲਾਕੇ ਦੇ ਵਿੱਚ ਕਿੰਨਾ ਕੁ ਨੁਕਸਾਨ?
ਨੁਕਸਾਨ ਤਾਂ ਕਰੋੜਾਂ ਰੁਪਈਆਂ ਦਾ ਹੋ ਗਿਆ ਜੀ, ਕਰੋੜਾਂ ਰੁਪਈਆਂ ਦਾ। ਘਰਾਂ ਦੇ ਵਿੱਚ ਪਾਣੀ ਵੜ ਗਿਆ ਸਰਦਾਰ ਜੀ, ਕੋਈ ਆਪਣਾ ਕੋਠੀਆਂ ਬਹਿ ਗਈਆਂ ਨੇ, ਬੁਰੇ ਹਾਲ ਨੇ।
ਕੋਈ ਆਇਆ ਮਦਦ ਲਈ ਆਇਆ ਕੋਈ?
ਮਦਦ ਲਈ ਕੋਈ ਨਹੀਂ ਆਉਂਦਾ ਜੀ। ਕੋਈ ਆਪ ਜਿਹੜੇ ਸੇਵਾ ਵਾਲੇ ਗਏ ਉਹ ਮਦਦ ਕਰਦੇ ਪਏ ਨੇ, ਹੋਰ ਪ੍ਰਸ਼ਾਸਨ ਤਾਂ ਕੋਈ ਵੀ ਨਹੀਂ ਬੰਦਾ ਆਇਆ। ਤੇ ਅਜੇ ਤੱਕ ਪਟਵਾਰੀ ਸਾਹਿਬ ਨੂੰ ਆਖਿਆ ਸਾਨੂੰ ਦੋ ਤਰਪਾਲਾਂ ਦੇ ਦਿਓ, ਤਰਪਾਲਾਂ ਵੀ ਨਹੀਂ ਦਿੱਤੀਆਂ।
ਕੋਈ ਤਰਪਾਲ ਤੱਕ ਨਹੀਂ ਨਸੀਬ ਨਹੀਂ ਹੋਈ।
ਟੋਟੇ ਐਡੇ ਐਡੇ ਦਿੱਤੇ ਨੇ ਟੋਟੇ, ਉਹ ਮੰਜੇ ਤੇ ਵੀ ਨਹੀਂ ਪੂਰੇ ਆਉਂਦੇ। ਅਸੀਂ ਆ ਰਾਤੀ ਸਾਰੀ ਰਾਤ ਨੰਗੇ ਸਿਰ ਆਪਣੇ ਬੱਦਲ ਪੈਂਦਾ ਰਿਹਾ ਸਾਡੇ ਤੇ।
ਮੀਂਹ ਵਰਦਾ ਰਿਹਾ?
ਮੀਂਹ ਵਰਦਾ ਰਿਹਾ, ਸਾਰੀ ਰਾਤ ਮੀਂਹ ਵਰਿਆ ਤੇ ਬਾਹਰ ਹੀ ਬੈਠੇ ਰਹੇ ਜੀ।
ਇੱਥੋਂ ਸਤਲੁਜ ਦਰਿਆ ਜਿਹੜਾ ਕਿੰਨੀ ਕੁ ਦੂਰ ਹੈਗਾ? ਸਾਹਮਣੇ ਲੱਗਦਾ।
ਆ 2 ਕਿੱਲੇ ਤਿੰਨ, ਆ 2-3 ਕਿੱਲੇ ਛੱਡ ਕੇ ਅੱਗੇ ਸਤਲੁਜ ਸਾਰਾ ਦਰਿਆ ਜੀ।
ਤਾਂ ਮੈਂ ਤੁਹਾਨੂੰ ਇੱਕ ਵਾਰੀ ਦਰਿਆ ਦੀ ਤਸਵੀਰ ਦਿਖਾ ਦਿੰਦਾ, ਸਤਲੁਜ ਦਰਿਆ ਦੀ ਇਹ ਤਸਵੀਰ ਹੈ।
ਹਾਂਜੀ।
ਬਿਲਕੁਲ ਮਹਿਜ਼ 2-3 ਕਿੱਲੇ ਛੱਡ ਕੇ ਸਤਲੁਜ ਦਰਿਆ ਵਗਦਾ ਪਿਆ। ਤਾਂ ਇਹ ਲੋਕ ਜਿਹੜੇ ਨੇ ਬਿਲਕੁਲ ਸਤਲੁਜ ਦਰਿਆ ਦੇ ਕੰਢੇ ਦੇ ਉੱਪਰ ਵਸੇ ਹੋਏ ਨੇ। ਇਹਨਾਂ ਲੋਕਾਂ ਦੀਆਂ ਇਹ ਜ਼ਮੀਨਾਂ ਸੀਗੀਆਂ ਔਰ ਇਹ ਨਿੱਕੀਆਂ ਨਿੱਕੀਆਂ ਢਾਣੀਆਂ ਜਿਹੜੀਆਂ ਬੈਠੀਆਂ ਹੋਈਆਂ ਨੇ। ਜਿਹੜੀ ਉਹ ਸਾਹਮਣੇ ਕੋਠੀ ਦਿਖ ਰਹੀ ਆ, ਉਹ ਤਾਂ ਬਿਲਕੁਲ ਦਰਿਆ ਦੇ ਕੰਢੇ ਦੇ ਉੱਪਰ ਜਿਹੜੀ ਬਣੀ ਹੋਈ ਆ। ਤਾਂ ਇਹ ਸਾਰਾ ਇਲਾਕਾ ਜਿਹੜਾ ਉਹ ਸਤਲੁਜ ਦਰਿਆ ਦੀ ਮਾਰ ਦੇ ਹੇਠ ਹੈਗਾ। ਹੜ੍ਹਾਂ ਨੇ ਤਬਾਹੀ ਮਚਾਈ ਹੋਈ ਆ, ਲੋਕ ਘਰੋਂ ਬੇਘਰ ਹੋਏ ਪਏ ਨੇ। ਜ਼ਿਲ੍ਹਾ ਪ੍ਰਸ਼ਾਸਨ ਨਾਲ ਰੰਜ ਹੈ ਕਿ ਉਹਨਾਂ ਤੱਕ ਜਿਹੜਾ ਲੋੜੀਂਦਾ ਸਮਾਨ ਸੀਗਾ ਉਹ ਅਜੇ ਤੱਕ ਨਹੀਂ ਪਹੁੰਚਾਇਆ ਗਿਆ। ਵੀਰ, ਤੁਹਾਡਾ ਕੀ ਨਾਮ ਹੈ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ।
ਹਾਂਜੀ।
ਕਿੰਨਾ ਕੁ ਜਿਹੜਾ ਨੁਕਸਾਨ ਹੋ ਗਿਆ? ਕੋਈ ਚਾਰ ਚੁਫੇਰੇ ਜਿਹੜੀਆਂ ਤਬਾਹੀ ਹੀ ਤਬਾਹੀ ਨਜ਼ਰ ਆਉਂਦੀ ਪਈ।
ਬਹੁਤ ਜ਼ਿਆਦਾ ਹੋ ਗਿਆ ਨੁਕਸਾਨ ਜੀ। ਹਾਂਜੀ।
ਕੀ ਲੋਕ ਕੀ ਕਹਿੰਦੇ ਹੁਣ ਇੱਥੋਂ ਵਾਲੇ?
ਲੋਕ ਤਾਂ ਵਿਚਾਰੇ ਭੈਣ ਭਰਾ ਦੀ ਸਹਾਇਤਾ ਦਿੱਤੀ ਜਾਂਦੇ ਨੇ, ਕੋਈ ਸਰਕਾਰ ਤਾਂ ਦਿੰਦੀ ਨਹੀਂ ਪਈ। ਜੇ ਟੋਟੇ ਆਏ ਨੇ ਉਹ ਕਈਆਂ ਨੂੰ ਮਿਲੇ ਨੇ, ਕਈਆਂ ਨਹੀਂ ਮਿਲੇ। ਸਮਾਨ ਸਾਰਾ ਭਿੱਜਿਆ ਪਿਆ। ਜੇ ਕੋਈ ਫੀਡ ਆਉਂਦੀ ਸਰਕਾਰ ਦਿੰਦੀ ਏ। ਪਿਛਲਾ ਪਹਿਲਾਂ ਕਮਾਲੇ ਵਾਲਾ ਹੋ ਗਿਆ, ਪੱਲਾ ਮੇਗਾ ਹੋ ਗਿਆ, ਦਰਵੇਸ਼ ਕੋ ਇੱਧਰ ਚਲੀ ਜਾਂਦੀ ਹੈ। ਇੱਥੇ ਤੱਕ ਲਾਲ ਸਿੰਘ ਵਾਲਾ ਝੁੱਗੇ ਤੇ ਗਣੇਸ਼ ਵਾਲੀ ਟਾਹਣੀ ਤੇ ਕੁਝ ਵੀ ਨਹੀਂ ਮਿਲਦਾ ਪਿਆ।
ਇੱਥੇ ਤੱਕ ਕੁਝ ਨਹੀਂ ਪਹੁੰਚਿਆ?
ਕਾਲੂ ਵਾੜਾ ਦਿੱਤੀ ਜਾਂਦੇ, ਕਿਲਚਾ ਦਿੱਤੇ, ਕੱਖ ਨਹੀਂ ਮਿਲਿਆ ਇੱਥੇ ਤੱਕ। ਹਾਂਜੀ।
ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਕਰਦੇ ਪਹਿਲਾਂ ਤਾਂ ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਡੀਸੀ, ਐਸਡੀਐਮ, ਤਹਿਸੀਲਦਾਰ ਜਾਂ ਕੋਈ ਹੋਰ ਇਹੋ ਜਿਹਾ ਅਧਿਕਾਰੀ ਇਸ ਜਗ੍ਹਾ ਤੇ
ਪਿੱਛੇ ਫੀਡ ਫੂਡ ਵੰਡੀ ਜਾਂਦੀ ਏ।
ਹੀਰਾ ਸੋਢੀ ਆਇਆ ਸੀ ਜੀ।
ਆਏ ਨੇ, ਫੋਟੋ ਫੋਟੋ ਕਰਾ ਕੇ ਸਭ ਚਲੇ ਜਾਂਦੇ ਨੇ। ਹਾਂ, ਬਸ ਆਹ ਕੁਛ ਕਰਨੇ ਆ, ਕੋਈ ਲੈਣ ਨਹੀਂ ਦੇਣ ਨਹੀਂ ਕੁਛ ਨਹੀਂ।
ਫੋਟੋਆਂ ਤੱਕ ਹੀ ਸੀਮਤ ਆ।
ਫੋਟੋਆਂ ਤੱਕ ਸਮੇਤ ਬਣੇਗਾ ਜੀ। ਹਾਂਜੀ।
ਸਭ ਦੂਰ ਤੱਕ ਮਸਲਾ ਆਪਣੇ ਕਰਦੇ ਪਏ ਹੱਲ, ਜਿਵੇਂ ਲੁਧਿਆਣਾ ਹੋ ਗਿਆ, ਆਪਣੇ ਮੁੱਲਾਂਪੁਰ ਹੋ ਗਿਆ, ਮੋਗਾ ਹੋ ਗਿਆ, ਮੁਕਤਸਰ ਹੋ ਗਿਆ, ਇੱਧਰ ਆਪਣੇ ਗੁਰੂਸਰ ਹੋ ਗਿਆ।
ਦੂਰ ਵਾਲੇ ਭੈਣ ਭਰਾ।
ਇਹ ਵਿਚਾਰੇ ਮਦਦ ਕਰਦੇ ਚਾਰ ਦੀ।
ਜਿਹੜੇ ਜਿਹੜੇ ਬਾਬੇ ਜਿਹੜੇ ਹਨਾ ਸਮਾਜ ਸੇਵੀ
ਹਾਂਜੀ, ਗੁਰਦੁਆਰਾ ਸਾਹਿਬ ਆ।
ਵਜੀਰਪੁਰਾ ਸਾਹਿਬ ਵਾਲੇ ਤੇ ਜਾਂ ਹੇਮਕੁੰਟ ਸਾਹਿਬ ਵਾਲੇ ਆਪਣੇ ਆਏ ਹੋਏ ਨੇ, ਉਹ ਮਦਦ ਬਹੁਤ ਕਰਦੇ ਪਏ ਨੇ ਵਿਚਾਰੇ, ਪਾਣੀ ਰਾਸ਼ਨ ਬਹੁਤ।
ਆਏ ਨੇ ਵਿਚਾਰੇ ਵੀਰ, ਪਾਣੀ ਪੂਣੀ ਤੋਂ ਰਾਸ਼ਨ ਤੋਂ ਪਹੁੰਚਾਉਂਦੇ ਪਏ ਨੇ ਉਹ। ਤੇ ਹੋਰ ਜੋ ਹੋ ਗਿਆ ਸਾਦਕ ਚੋਂ ਆਏ, ਕੱਲ ਜੀਰੇ ਤੋਂ ਆਇਆ ਸੀ, ਉਹ ਲੱਖ ਰੁਪਏ ਦਾ ਟਰਾਲਾ ਇੱਥੇ ਹੀ ਵੰਡ ਗਿਆ, ਮੱਝਾਂ ਨੂੰ ਚਾਰਾ ਉਹਦਾ, ਕੋਈ ਸਰਕਾਰ ਨੇ ਕੁਛ ਨਹੀਂ ਦਿੱਤਾ। ਹਾਂ।
ਇਹ ਦਰਦ ਭਰੀਆਂ ਆਵਾਜ਼ਾਂ ਐਵੇਂ ਨਹੀਂ ਬਿਆਨ ਹੋ ਰਹੀਆਂ, ਦਰਦ ਭਰੇ ਬੋਲ ਐਵੇਂ ਨਹੀਂ ਲੋਕ ਬੋਲਦੇ ਪਏ, ਕਿਉਂਕਿ ਇਹ ਹੜ੍ਹਾਂ ਦੇ ਮਾਰੇ ਹੋਏ ਨੇ। ਆਪ ਮੁਹਾਰੇ ਇੰਨੇ ਦੇ ਅੰਦਰੋਂ ਉਹ ਬੋਲ ਨਿਕਲ ਰਹੇ ਨੇ ਕਿ ਸਾਡੇ ਤੱਕ ਕਿਸੇ ਤਰ੍ਹਾਂ ਦੀ ਕੋਈ ਚੀਜ਼ ਅਜੇ ਤੱਕ ਇਸ ਇਲਾਕੇ ਦੇ ਵਿੱਚ ਨਹੀਂ ਪਹੁੰਚੀ।
ਸਮਾਜ ਸੇਵੀ ਸੰਸਥਾਵਾਂ, ਕਾਰ ਸੇਵਾ ਵਾਲੇ ਬਾਬੇ ਹੀ ਇਸ ਇਲਾਕੇ ਦੇ ਲੋਕਾਂ ਦੀ ਬਾਂਹ ਫੜੀ ਹੋਈ ਆ। ਉਹਨਾਂ ਦੇ ਮੂੰਹ ਦੇ ਵਿੱਚ ਅੰਨ ਦਾ ਦਾਣਾ ਪਾਉਂਦੇ ਆ, ਡੰਗਰਾਂ ਤੱਕ ਉਹ ਜਿਹੜੀ ਤੂੜੀ, ਫੀਡ ਜਾਂ ਹੋਰ ਕੋਈ ਦਾ ਹਰਾ ਚਾਰਾ ਉਹਨਾਂ ਤੱਕ ਪਹੁੰਚਾਇਆ ਜਾਂਦਾ। ਪਰ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਕੁੰਭਕਰਨੀ ਨੀਂਦ ਸੁੱਤਾ ਹੋਇਆ। ਪਿਛਲੇ 25 ਦਿਨਾਂ ਤੋਂ ਫਿਰੋਜ਼ਪੁਰ ਦਾ ਜਿੰਨਾ ਏਰੀਆ ਹੈਗਾ ਉਹ ਸਾਰਾ ਹੀ ਡੁੱਬਾ। ਜ਼ਿਲ੍ਹਾ ਪ੍ਰਸ਼ਾਸਨ ਦਾਅਵੇ ਕਰਦਾ ਕਿ ਅਸੀਂ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਜਿਹੜੀ ਆ ਉਹਨਾਂ ਨੂੰ ਮੁਹੱਈਆ ਕਰਵਾਉਣੇ ਆ। ਤਾਂ ਇੱਧਰ ਦੇਖੋ ਤੁਸੀਂ ਲੋਕ, ਪਹਿਲਾਂ ਤਾਂ ਤੁਹਾਨੂੰ ਮੈਂ ਇੱਕ ਤਸਵੀਰ ਦਿਖਾਉਣਾ ਕਿ ਇਹ ਤਸਵੀਰ ਜਿਹੜੀ ਆ ਉਹ ਸਤਲੁਜ ਦਰਿਆ ਦੇ ਪਾਣੀ ਦੀ ਆ। ਤਾਂ ਪਾਣੀ ਦੀ ਜਿਹੜੀ ਸਪੀਡ ਆ ਉਹ ਕਿੰਨੀ ਹੋਵੇਗੀ, ਕਿੰਨੀ ਸਪੀਡ ਦੇ ਨਾਲ ਪਾਣੀ ਜਿਹੜਾ ਉਹ ਚੱਲ ਰਿਹਾ। ਤਾਂ ਲੋਕ ਇੱਥੋਂ ਜਦੋਂ ਇਹ ਸੜਕ ਹੈਗੀ ਆ, ਲੋਕ ਜਦੋਂ ਉਧਰ ਪਾਰ ਜਾਂਦੇ ਨੇ ਤਾਂ ਤੁਰ ਕੇ ਜਾਣਾ ਬਹੁਤ ਔਖਾ। ਲੋਕ ਇਸ ਕਿਸ਼ਤੀ ਦਾ ਸਹਾਰਾ ਲੈ ਕੇ ਜਾਂਦੇ ਆ ਤੇ ਕਿਸ਼ਤੀ ਵੀ ਦੇਖੋ ਚੱਪੋਂ ਵਾਲੀ ਵੀ ਕਿਸ਼ਤੀ ਆ। ਇਸ ਇਲਾਕੇ ਦੇ ਵਿੱਚ ਅਜੇ ਤੱਕ ਕੋਈ ਮੋਟਰ ਬੋਟ ਨਹੀਂ ਆਈ, ਕੋਈ ਅਗਨ ਬੋਟ ਨਹੀਂ ਆਈ, ਕਿਸੇ ਤਰ੍ਹਾਂ ਦੀ BSF ਦੀ ਟੀਮ, NDRF ਦੀ ਟੀਮ ਜਾਂ ਕਿਸੇ ਤਰ੍ਹਾਂ ਦੀ ਫੌਜੀ ਸਹਾਇਤਾ ਇਸ ਇਲਾਕੇ ਦੇ ਵਿੱਚ ਨਹੀਂ ਆਈ। ਤਾਂ ਲੋਕਾਂ ਨੇ ਆਪਦੀਆਂ ਨਿੱਕੀਆਂ ਨਿੱਕੀਆਂ ਬੇੜੀਆਂ ਬਣਾਈਆਂ ਹੋਈਆਂ ਨੇ, ਕਿਉਂਕਿ ਸਾਰਾ ਦਰਿਆਈ ਇਲਾਕਾ ਹੈਗਾ। ਦਰਿਆਓਂ ਪਾਰ ਲੋਕਾਂ ਦੀਆਂ ਜ਼ਮੀਨਾਂ, ਜਦੋਂ ਜ਼ਮੀਨਾਂ ਵਾਹੁਣ ਜਾਂਦੇ ਆ ਤਾਂ ਲੋਕ ਇਹਨਾਂ ਬੇੜੀਆਂ ਤੇ ਜਾਂਦੇ ਨੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਇਹ ਬੇੜੀਆਂ ਇੱਕ ਦਿਨ ਇਹਨਾਂ ਦੇ ਖੇਤਾਂ ਦੇ ਵਿੱਚ ਵੀ ਚੱਲਣਗੀਆਂ, ਇਹਨਾਂ ਨੂੰ ਇਹ ਬੇੜੀਆਂ ਆਪਣੇ ਖੇਤਾਂ ਦੇ ਵਿੱਚ ਵੀ ਚਲਾਉਣੀਆਂ ਪੈਣਗੀਆਂ। ਤਾਂ ਜੀ ਨੌਜਵਾਨ ਨੇ ਜਿਹੜੇ ਬੇੜੀ ਦੀ ਸੇਵਾ ਕਰਦੇ ਨੇ ਔਰ ਹਾਲਾਤ ਜਿਹੜੇ ਨੇ ਉਹ ਇਹ ਬਿਆਨ ਕਰਦੇ ਪਏ ਨੇ ਕਿ 2023 ਤੋਂ ਬਾਅਦ 2025 ਦੀ ਤਬਾਹੀ ਇਸ ਇਲਾਕੇ ਦੇ ਲੋਕਾਂ ਨੇ ਵੇਖੀ ਹੈ। ਲੋੜ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ, ਲੋੜ ਹੈ ਪੰਜਾਬ ਸਰਕਾਰ ਨੂੰ ਕਿ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ। ਔਰ ਲੋਕ, ਤੁਹਾਨੂੰ ਨਹੀਂ ਲੱਗਦਾ ਕਿ ਜੇ ਇੱਥੇ ਕਾਰ ਸੇਵਾ ਵਾਲੇ ਬਾਬੇ ਨਾ ਆਉਂਦੇ ਤੇ ਸ਼ਾਇਦ ਇੱਥੋਂ ਦੇ ਲੋਕ ਜਿਹੜੇ ਆ ਭੁੱਖੇ?
ਬਹੁਤ ਬੁਰਾ ਹਾਲ ਸੀ, ਬਹੁਤ ਬੁਰਾ ਹਾਲ ਸੀ ਜੀ। ਉਹਨਾਂ ਨੇ ਬਹੁਤ ਮਦਦ ਕੀਤੀ ਜੀ। ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਐਮਐਲਏ ਨਹੀਂ ਆਇਆ, ਕੋਈ ਮੰਤਰੀ ਨਹੀਂ ਆਇਆ, ਕੋਈ ਲੈਣਾ ਨਹੀਂ ਦੇਣਾ ਨਹੀਂ। ਠੀਕ ਹੈ ਜੀ।
ਬਿਲਕੁਲ, ਕਾਰ ਸੇਵਾ ਵਾਲੇ ਬਾਬੇ, ਸਮਾਜ ਸੇਵੀ ਸੰਸਥਾਵਾਂ, ਪਿੰਡਾਂ ਦੇ ਲੋਕ ਜਿਹੜੇ ਨੇ, ਪਿੰਡਾਂ ਦੇ ਪਿੰਡ ਜਿਹੜੇ ਲੋਕ ਆ ਉਹ ਆਪਦੇ ਲੈਵਲ ਤੇ ਸਮਾਨ ਇਕੱਠਾ ਕਰਕੇ ਇਹਨਾਂ ਤੱਕ ਪਹੁੰਚਾਉਂਦੇ, ਕਿਉਂਕਿ NRI ਵੀਰ ਜਿਹੜੇ ਲੋਕ ਬੈਠੇ ਨੇ ਵਿਦੇਸ਼ਾਂ ਦੇ ਵਿੱਚ, ਉਹਨਾਂ ਨੂੰ ਆਪਣਿਆਂ ਦਾ ਦਰਦ ਜਿਹੜਾ ਮਹਿਸੂਸ ਹੁੰਦਾ। ਉਹ ਲੋਕ ਜਿਹੜੇ ਨੇ ਉਹ ਅੱਜ ਵੀ ਦਰਦ ਮਹਿਸੂਸ ਕਰਦੇ ਪਏ ਨੇ, ਕਿਉਂਕਿ ਉਹਨਾਂ ਦੇ ਭਰਾ, ਉਹਨਾਂ ਦੇ ਦੋਸਤ, ਉਹਨਾਂ ਦੇ ਚਾਚੇ ਤਾਏ, ਉਹਨਾਂ ਦੇ ਪੰਜਾਬੀ, ਉਹਨਾਂ ਦੇ ਸਿੱਖ ਵੀਰ ਅੱਜ ਮੁਸੀਬਤ ਦੇ ਵਿੱਚ ਘਿਰੇ ਹੋਏ ਨੇ ਤੇ ਅੱਜ ਉਹੀ ਲੋਕ ਇਹਨਾਂ ਦੀ ਬਾਂਹ ਫੜਦੇ ਪਏ ਨੇ, ਉਹੀ ਲੋਕ ਇਹਨਾਂ ਤੱਕ ਸਮਾਨ ਜਿਹੜਾ ਸਮਾਨ ਚਾਹੇ ਕਿਸੇ ਤਰ੍ਹਾਂ ਦਾ, ਚਾਹੇ ਰਾਸ਼ਨ ਹੋਵੇ, ਡੰਗਰਾਂ ਲਈ ਫੀਡ ਹੋਵੇ, ਉਹੀ ਇਹਨਾਂ ਤੱਕ ਮੁਹੱਈਆ ਕਰਵਾ ਰਹੇ ਨੇ। ਪਰ ਜ਼ਿਲ੍ਹਾ ਪ੍ਰਸ਼ਾਸਨ ਤੇ ਸਵਾਲੀਆ ਨਿਸ਼ਾਨ ਇਹ ਹੈ ਕਿ ਜੇਕਰ ਦਾਅਵੇ ਕੀਤੇ ਜਾਂਦੇ ਨੇ ਤਾਂ ਦਾਅਵੇ ਕਿੱਥੇ ਨੇ? ਦਾਅਵੇ ਖੋਖਲੇ ਸਾਬਤ ਹੋ ਰਹੇ ਨੇ। ਲੋੜ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਇਸ ਇਲਾਕੇ ਦੇ ਵਿੱਚ ਆਵੇ ਔਰ ਇਹਨਾਂ ਲੋਕਾਂ ਦੀ ਸਾਰ ਲਵੇ ਔਰ ਇਹਨਾਂ ਲੋਕਾਂ ਤੱਕ ਰਾਹਤ ਸਮੱਗਰੀ ਜਿਹੜੀ ਆ ਉਹ ਪਹੁੰਚਾਈ ਜਾਵੇ। ਕੈਮਰਾਮੈਨ ਸ਼ਸ਼ੀਪਾਲ ਦੇ ਨਾਲ ਮੁਕੇਸ਼ ਸਿੰਘ, Rozana Spokesman, ਫਿਰੋਜ਼ਪੁਰ।